ਸਟੇਟ ਅਵਾਰਡੀ,
ਉਣਹੱਤਰਵੀਆਂ ਪੰਜਾਬ ਰਾਜ ਖੇਡਾਂ ਜੋ ਕਿ ਕਪੂਰਥਲਾ ਵਿਖੇ ਹੋ ਰਹੀ ਟਗ ਆਫ ਵਾਰ ਦੇ ਮੁਕਾਬਲੇ।
ਜਿਨ੍ਹਾਂ ਨੇ ਇਸ ਸਟੇਟ ਤੋਂ ਪਹਿਲਾਂ ਤਿੰਨ ਅੰਤਰ ਜ਼ਿਲ੍ਹਾ ਕੰਪੀਟੀਸ਼ਨ ਜਿਹੜਾ ਕਪੂਰਥਲੇ ਜ਼ਿਲ੍ਹੇ ਦੇ ਹਿੱਸੇ ਆਇਆ, ਉਸ ਨੂੰ
ਸੋ ਉਸ ਤਹਿਤ ਅੱਜ ਦੇ ਮੈਚ ਚੱਲ ਰਹੇ। ਸਾਡੇ ਜਨਰਲ ਸਕੱਤਰ ਕਪੂਰਥਲਾ ਡੀਟੀਸੀ ਦੇ ਡੀਐਮ ਸਪੋਰਟਸ ਕਪੂਰਥਲਾ ਸੁਖਵਿੰਦਰ ਸਿੰਘ ਜੀ, ਪ੍ਰਿੰਸੀਪਲ ਮਨਜੀਤ ਸਿੰਘ ਜੀ ਟੀਮ ਦੇ ਨਾਲ ਰੂਬਰੂ ਹੁੰਦੇ ਹੈ। ਫਰੀਦਕੋਟ ਦੀ ਟੀਮ,
ਕਰਵਾਉਣ ਤੋਂ ਬਾਅਦ ਵਿੱਚ ਇਹ ਚੌਥੀਆਂ ਸਟੇਟ ਪੱਧਰੀ ਖੇਡਾਂ ਜਿਹੜੀਆਂ ਉਹ ਕਪੂਰਥਲਾ ਦੀ ਧਰਤੀ ਤੇ ਮਿਤੀ ਛੇ ਗਿਆਰਾਂ ਦੋ ਹਜ਼ਾਰ ਪੱਚੀ ਤੋਂ ਉਨੱਤੀ ਗਿਆਰਾਂ ਦੋ ਹਜ਼ਾਰ ਪੱਚੀ ਤੱਕ ਜਿਹੜੀਆਂ ਹੋਣਗੀਆਂ, ਉਹਨਾਂ ਨੂੰ ਕਰਵਾਉਣ ਦੇ ਵਿੱਚ ਸਾਡਾ ਬਹੁਤ ਹੀ ਸਹਿਯੋਗ ਦਿੱਤਾ ਹੈ।
ਸਾਡੇ ਅਫੀਸ਼ੀਅਲ ਸਾਹਿਬਾਨ ਮੁਕੇਸ਼ ਜੀ, ਅੰਮ੍ਰਿਤਸਰ ਦੇ ਕੋਚ ਸਾਹਿਬ, ਸੋ ਸਾਡੀ ਬੱਚਿਆਂ ਨਾਲ ਜਾਣ ਪਛਾਣ ਕਰਦੇ ਕੁਲਵਿੰਦਰ ਸਿੰਘ ਸੋਤਾ, ਜਗੀਰ ਸਿੰਘ ਜੀ, ਕੁਲਵੀਰ ਸਿੰਘ ਕਾਲੀ। ਸੋ ਇਸ ਤੋਂ ਪਹਿਲਾਂ ਮੁਕਾਬਲਾ ਚੱਲ ਰਿਹਾ ਸੀ ਜੀ ਕਪੂਰਥਲਾ ਵਰਸਸ ਮਲੇਰਕੋਟਲੇ ਦਾ, ਬਹੁਤ ਹੀ ਅੱਛਾ ਮੁਕਾਬਲਾ ਸੀ ਔਰ
ਸੋ ਅਸੀਂ ਸਰ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੇ ਨਾਲ ਇਸੇ ਤਰੀਕੇ ਨਾਲ ਸਹਿਯੋਗ ਦੇ ਕੇ।
ਬਹੁਤ ਹੀ ਅੱਛਾ।
ਤੁਹਾਡੇ ਤੋਂ ਬਿਨਾਂ ਫੋਟੋ ਅਧੂਰੀ ਆ। ਉਹ ਦੋਨੋਂ ਟੀਮਾਂ ਦੇ ਨਾਲ ਸਾਡੇ ਬਹੁਤ ਸਤਿਕਾਰਯੋਗ।
ਮੋਗਾ ਫਰੀਦਕੋਟ ਵਰਸਸ ਅੰਮ੍ਰਿਤਸਰ ਦਾ ਮੈਚ, ਪਹਿਲਾ ਪੁੱਲ ਜਿਹੜਾ ਫਰੀਦਕੋਟ ਨੇ ਜਿੱਤ ਲਿਆ। ਸੋ ਵੱਖ-ਵੱਖ ਜ਼ਿਲ੍ਹਿਆਂ ਦੀਆਂ ਟੀਮਾਂ।
ਹਾਂਜੀ, ਮਾਨਸਾ ਲੁਧਿਆਣਾ ਜੀ, ਮਾਨਸਾ ਲੁਧਿਆਣਾ।
ਲਓ ਜੀ, ਲਗਾਉਂਦੀ ਹੈ ਟੀਮ। ਲਓ ਜੀ, ਬਹੁਤ ਹੀ ਅੱਛਾ ਮੁਕਾਬਲਾ, ਬੜੇ ਹੀ ਆਸਾਨ ਤਰੀਕੇ ਦੇ ਨਾਲ ਫਰੀਦਕੋਟ ਫਰੀਦਕੋਟ ਲੈ ਗਈ ਆਪਣਾ ਸੈਕਿੰਡ ਪੁੱਲ ਵੀ। ਬਹੁਤ ਹੀ ਅੱਛਾ, ਬਹੁਤ ਹੀ ਅੱਛਾ ਫਰੀਦਕੋਟ ਵਾਲੇ।
ਹਾਂਜੀ, ਗਰਾਊਂਡ ਨੰਬਰ ਇੱਕ ਵਿੱਚ ਨੈਕਸਟ ਮੈਚ ਤਰਨਤਾਰਨ ਵਰਸਸ ਬਰਨਾਲਾ ਜੀ। ਕਪੂਰਥਲਾ ਆ ਗਿਆ ਜੀ। ਦੋਨੋਂ ਟੀਮਾਂ ਰਿਪੋਰਟ। ਗੁਰਦਾਸਪੁਰ ਕਿੱਥੇ ਆ ਜੀ? ਹੱਥ ਖੜਾ ਕਰੇ ਗੁਰਦਾਸਪੁਰ। ਤਰਨਤਾਰਨ ਵਰਸਸ ਬਰਨਾਲਾ। ਗੁਰਦਾਸਪੁਰ।
ਸੋ ਬਹੁਤ ਹੀ ਅੱਛਾ ਮੁਕਾਬਲਾ ਰਿਹਾ ਅਗਲਾ ਮੈਚ।
ਪਿਛਲੇ ਤਿੰਨ ਦਿਨਾਂ ਤੋਂ ਸਾਰੇ ਅਧਿਆਪਕ ਸਾਹਿਬਾਨ ਬਹੁਤ ਮਿਹਨਤ।